DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। punjab ਦੀ ਆਬੋ ਹਵਾ ਦਿਨ ਪ੍ਰਤੀ ਦਿਨ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਸਾਹਾਂ ਤੇ ਸੰਕਟ ਹੈ ਉਹ ਬਣਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਜਿੱਦਾਂ ਹੀ ਦੀਵਾਲੀ ਬੀਤ ਕੇ ਹਟੀ ਹੈ ਤਾਂ ਉਸ ਤੋਂ ਬਾਅਦ ਲਗਾਤਾਰ ਪੋਲਿਊਸ਼ਨ ਹੈ ਜਿਹੜਾ ਕਿ ਉਹ ਵੱਧ ਨਜ਼ਰ ਆ ਰਿਹਾ। ਔਰ ਅੱਜ ਦੀ ਜੇਕਰ ਗੱਲ ਕਰੀਏ ਤਾਂ ਅੱਜ ਵੀ ਲੁਧਿਆਣੇ ਦਾ ਏਅਰ ਕੁਆਲਿਟੀ ਇੰਡੈਕਸ ਹੈ ਉਹ ਦੋ ਸੌ ਤੋਂ ਪਾਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਲਗਾਤਾਰ ਹਰ ਰੋਜ਼ ਦੋ ਸੌ ਤੋਂ ਪਾਰ ਏਅਰ ਕੁਆਲਿਟੀ ਇੰਡੈਕਸ ਜਿਹੜਾ ਕਿ ਲੁਧਿਆਣੇ ਦਾ ਉਹ ਦਰਜ ਕੀਤਾ ਜਾ ਰਿਹਾ ਹੈ। ਨਾਲ ਦੇ ਸ਼ਹਿਰਾਂ ਦੀ ਗੱਲ ਕਰੀਏ, ਨਾਲ ਦੇ ਸੂਬਿਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਵੀ ਏਅਰ ਕੁਆਲਿਟੀ ਇੰਡੈਕਸ ਜਿਹੜਾ ਕਿ ਉਹ ਲਗਾਤਾਰ ਤਿੰਨ ਸੌ ਤੋਂ ਪਾਰ ਹੁੰਦਾ ਹੋਇਆ ਨਜ਼ਰ ਆ ਰਿਹਾ, ਜੋ ਬੇਹੱਦ ਚਿੰਤਾ ਦਾ ਵਿਸ਼ਾ ਹੈ। ਹਾਲਾਂਕਿ ਇਲਜ਼ਾਮ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕਿਸਾਨਾਂ ਉੱਤੇ ਲੱਗ ਰਹੇ ਨੇ, ਕਿਸਾਨਾਂ ਦੇ ਵੱਲੋਂ ਪਰਾਲੀ ਜਲਾਈ ਜਾ ਰਹੀ ਹੈ, ਇਸ ਕਰਕੇ ਪੋਲਿਊਸ਼ਨ ਹੈ ਉਹ ਵੱਧਦਾ ਜਾ ਰਿਹਾ। ਪਰ ਦੂਜੇ ਪਾਸੇ ਕਿਸਾਨਾਂ ਦਾ ਤਰਕ ਵੀ ਹੈ ਉਹ ਸਾਹਮਣੇ ਆਉਂਦਾ ਕਿ ਸਾਡੀ ਮਜਬੂਰੀ ਹੈ, ਸਾਨੂੰ ਸ਼ੌਂਕ ਨਹੀਂ ਹੈ ਕਿ ਅਸੀਂ ਪਰਾਲੀ ਨੂੰ ਅੱਗ ਲਾਈਏ। ਪਰ ਜੇਕਰ ਪੋਲਿਊਸ਼ਨ ਦੀ ਗੱਲ ਕਰੀਏ ਤਾਂ ਪਰਾਲੀ ਨੂੰ ਹਰ ਸਾਲ ਅੱਗ ਲਗਾਈ ਜਾਂਦੀ ਹੈ, ਦੀਵਾਲੀ ਹਰ ਸਾਲ ਹੁੰਦੀ ਹੈ। ਦੀਵਾਲੀ ਦਾ ਵੀ ਜ਼ਿਕਰ ਇਸ ਵਾਰ ਕੀਤਾ ਜਾ ਰਿਹਾ ਕਿ ਦੋ ਦਿਨ ਦੀਵਾਲੀ ਹੋਣ ਕਰਕੇ ਪੋਲਿਊਸ਼ਨ ਜ਼ਿਆਦਾ ਹੋਇਆ, ਪਰ ਕਾਰਨ ਸਾਨੂੰ ਲੱਭਣ ਦੀ ਬੇਹੱਦ ਲੋੜ ਹੈ ਕਿ ਕਾਰਨ ਕੀ ਕਾਰਨ ਹੈ ਆਖਰ ਜਿਨ੍ਹਾਂ ਕਰਕੇ ਪੋਲਿਊਸ਼ਨ ਲਗਾਤਾਰ ਵੱਧਦਾ ਜਾ ਰਿਹਾ। ਔਰ ਕੱਲ੍ਹ ਜੇਕਰ ਅੱਜ ਦੀ ਗੱਲ ਕਰੀਏ ਤਾਂ ਧੁੰਦ ਦਾ ਕਹਿਰ ਹੈ ਜਿਹੜਾ ਕਿ ਉਹ ਵੀ ਦੇਖਣ ਨੂੰ ਮਿਲ ਰਿਹਾ। punjab ਦੇ ਵਿੱਚ ਯੈਲੋ ਅਲਰਟ ਹੈ ਜਿਹੜਾ ਕਿ ਉਹ ਮੌਸਮ ਮਾਹਿਰਾਂ ਦੇ ਵੱਲੋਂ ਕਿਹਾ ਗਿਆ ਕਿ ਯੈਲੋ ਅਲਰਟ ਹੈ ਜਿਹੜਾ ਜਾਰੀ ਕੀਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਲੁਧਿਆਣੇ ਸ਼ਹਿਰ ਦੀਆਂ, ਇਹ ਚਾਰ ਵਜੇ ਦੀਆਂ ਤਸਵੀਰਾਂ ਨੇ ਸ਼ਾਮ। ਤਾਂ ਦੂਜੇ ਪਾਸੇ ਤੁਹਾਨੂੰ ਇਹ ਵੀ ਦਿਖਾ ਦਿੰਦੇ ਆ, ਸੂਰਜ ਸੂਰਜ ਵੀ ਜਿਹੜਾ ਅੱਜ ਦੋ ਤੋਂ ਤਿੰਨ ਦਿਨਾਂ ਬਾਅਦ ਨਜ਼ਰ ਆਇਆ, ਪਰ ਸੂਰਜ ਤੋਂ ਪੋਲਿਊ ਸਮੋਗ ਦੀ ਚਾਦਰ ਇੰਨੀ ਗਹਿਰੀ ਹੈ ਕਿ ਸੂਰਜ ਦੀਆਂ ਕਿਰਨਾਂ ਨੂੰ ਵੀ ਮੱਧਮ ਹੈ ਉਹ ਕਰ ਦਿੱਤਾ ਗਿਆ ਹੈ। ਤਾਂ ਇਸ ਵੇਲੇ ਕੜਕ ਦੀ ਧੁੱਪ ਹੈ ਉਹ ਦੇਖਣ ਨੂੰ ਮਿਲਦੀ ਹੈ, ਪਰ ਸਮੋਗ ਦੀ ਚਾਦਰ ਦੇ ਕਾਰਨ ਧੁੱਪ ਨਹੀਂ ਨਜ਼ਰ ਆ ਰਹੀ। ਹਾਲਾਂਕਿ ਸੂਰਜ ਦੇ ਤੁਸੀਂ ਦਰਸ਼ਨ ਜਿਹੜੇ ਨੇ ਜ਼ਰੂਰ ਕਰ ਸਕਦੇ ਹੋ। ਤਿੰਨ ਦੋ ਤੋਂ ਤਿੰਨ ਦਿਨਾਂ ਬਾਅਦ ਸੂਰਜ ਦੇ ਦਰਸ਼ਨ ਹੋਏ ਨੇ ਲੁਧਿਆਣੇ ਦੇ ਵਿੱਚ। ਬਰਸਾਤ ਨਾ ਹੋਣ ਕਰਕੇ ਕਿਹਾ ਜਾ ਰਿਹਾ ਕਿ ਸਮੋਗ ਦੀ ਜਿਹੜੀ ਚਾਦਰ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਕਾਰਨ ਬਹੁਤ ਸਾਰੇ ਨੇ, ਚਾਹੇ ਪੁਰਾਣੀਆਂ ਗੱਡੀਆਂ ਦੀ ਗੱਲ ਕਰੀਏ ਤਾਂ ਇੰਡਸਟਰੀ ਲਗਾਤਾਰ ਵੱਧਦੀ ਜਾ ਰਹੀ ਹੈ, ਕੁਛ ਇੰਡਸਟਰੀ ਦੇ ਵਿੱਚ ਬਾਲਣ ਬਾਲਣ ਦੀ ਬਜਾਏ ਕੂੜਾ ਬਾਲਿਆ ਜਾਂਦਾ ਹੈ। ਤਾਂ ਹੋਰ ਵੀ ਬਹੁਤ ਸਾਰੇ ਕਾਰਨ ਹੈ ਜਿਨ੍ਹਾਂ ਦੇ ਉੱਤੇ ਪ੍ਰਸ਼ਾਸਨ ਨੂੰ ਕੰਮ ਕਰਨ ਦੀ ਲੋੜ ਹੈ, ਪਰ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾ ਕੇ ਇਹ ਗੱਲ ਨੂੰ ਇੱਥੇ ਹੀ ਵਿਰਾਮ ਲਗਾ ਦਿੱਤਾ ਜਾਂਦਾ ਕਿ ਇਕੱਲੇ ਕਿਸਾਨ ਜਿਹੜੇ ਨੇ ਉਹ ਜ਼ਿੰਮੇਵਾਰ ਨੇ ਜਾਂ ਫਿਰ ਜਿਨ੍ਹਾਂ ਵੱਲੋਂ ਦੀਵਾਲੀ ਤੇ ਪਟਾਕੇ ਚਲਾਏ ਜਾਂਦੇ ਨੇ ਉਹ ਜ਼ਿੰਮੇਵਾਰ ਨੇ। ਜ਼ਿੰਮੇਵਾਰ ਕਿਸ ਦੀ ਹੈ? ਜ਼ਿੰਮੇਵਾਰ ਪ੍ਰਸ਼ਾਸਨ ਦੀ ਬਣਦੀ ਹੈ ਕਿ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਕਿਉਂ ਸੁੱਤਾ ਹੋਇਆ, ਪੋਲਿਊਸ਼ਨ ਕੰਟਰੋਲ ਬੋਰਡ ਕੀ ਕਰ ਰਿਹਾ, ਆਖਿਰ ਕਿਹਨਾਂ ਕਾਰਨਾਂ ਕਰਕੇ ਪੋਲਿਊਸ਼ਨ ਕੰਟਰੋਲ ਬੋਰਡ ਨੇ ਚੁੱਪੀ ਹੈ ਜਿਹੜੀ ਉਹ ਸਾਧੀ ਹੋਈ ਹੈ, ਕਿਉਂ ਨਹੀਂ ਇਹਦੇ ਵੱਲ ਧਿਆਨ ਦਿੱਤਾ ਜਾ ਰਿਹਾ? ਕਿਉਂਕਿ ਬੇਹੱਦ ਚਿੰਤਾਜਨਕ ਵਿਸ਼ਾ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਏਅਰ ਕੁਆਲਿਟੀ ਇੰਡੈਕਸ ਵੱਧਦੀ ਜਾ ਰਹੀ ਹੈ, ਸਮੋਗ ਦੀ ਚਾਦਰ ਹੈ ਜਿਹੜੀ ਕਿ ਉਹ ਦੇਖਣ ਨੂੰ ਮਿਲ ਰਹੀ ਹੈ। ਫੋਗ ਤਾਂ ਚਲੋ ਸਰਦੀਆਂ ਦੇ ਮੌਸਮ ਚੱਲਦਾ, ਸਰਦੀਆਂ 'ਚ ਫੋਗ ਹੁੰਦੀ ਹੈ, ਪਰ ਸਮੋਗ ਤਾਂ ਵਾ ਕਿਉਂਕਿ ਪੋਲਿਊਸ਼ਨ ਅਤੇ ਸਮੋਕ ਅਤੇ ਫੋਗ ਹੈ ਜਿਹੜੀ ਉਹ ਇਕੱਠੀ ਹੋ ਗਈ ਹੈ, ਇਸ ਕਰਕੇ ਇਹਨੂੰ ਸਮੋਗ ਅਸੀਂ ਕਹਿ ਸਕਦੇ ਹਾਂ। ਤਾਂ ਮੀਂਹ ਨਾ ਪੈਣ ਕਰਕੇ ਇਹ ਸਾਰੀ ਪਿਕਚਰ ਹੈ ਜਿਹੜੀ ਕਿ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ punjab ਦੇ ਲਈ ਬੇਹੱਦ ਘਾਤਕ ਸਾਬਤ ਹੋਵੇਗਾ ਆਉਣ ਵਾਲਾ ਸਮਾਂ। ਤਾਂ ਪ੍ਰਸ਼ਾਸਨ ਨੂੰ ਵੀ ਚਾਹੀਦਾ ਇਸ ਦੇ ਵੱਲ ਧਿਆਨ ਦੇਣਾ, ਪੋਲਿਊਸ਼ਨ ਕੰਟਰੋਲ ਬੋਰਡ ਨੂੰ ਚਾਹੀਦਾ ਇਸ ਦੇ ਵੱਲ ਧਿਆਨ ਦੇਣਾ, ਤਾਂ ਜੋ ਇਸ ਨੂੰ ਘਟਾਇਆ ਜਾ ਸਕੇ। ਤਾਂ ਜੇਕਰ ਪਾਕਿਸਤਾਨ ਦੀ ਗੱਲ ਕਰੀਏ ਤਾਂ ਏਅਰ ਕੁਆਲਿਟੀ ਇੰਡੈਕਸ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਹੈ, ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਦੇ ਵਿੱਚ ਕੁਝ ਸ਼ਹਿਰਾਂ ਦਾ ਏਅਰ ਕੁਆਲਿਟੀ ਇੰਡੈਕਸ ਉਹ ਪਹੁੰਚ ਚੁੱਕਿਆ ਹੋਇਆ। ਤਾਂ ਪਾਕਿਸਤਾਨ ਦੇ ਕੁਝ ਸ਼ਹਿਰਾਂ ਦੇ ਵਿੱਚ ਲੋਕਡਾਊਨ ਵਰਗੀ ਸਥਿਤੀ ਹੈ ਉਹ ਪੈਦਾ ਹੋ ਚੁੱਕੀ ਹੈ, ਤੇ ਕਈ ਸ਼ਹਿਰਾਂ ਦੇ ਵਿੱਚ ਲੋਕਡਾਊਨ ਲਗਾਇਆ ਵੀ ਗਿਆ। ਤਾਂ ਉਹੀ ਹਾਲਾਤ ਨੇ ਜਿਹੜੇ ਕਿ ਹੁਣ punjab ਦੇ ਬਣਦੇ ਹੋਏ ਨਜ਼ਰ ਆ ਰਹੇ ਨੇ। ਚੰਡੀਗੜ੍ਹ ਦੀ ਗੱਲ ਕਰੀਏ ਕਿ ਚੰਡੀਗੜ੍ਹ ਪਹਾੜਾਂ ਦੀ ਗੋਦ ਦੇ ਵਿੱਚ ਵਸਿਆ ਹੋਇਆ ਸ਼ਹਿਰ ਹੈ, ਉਸ ਦਾ ਏਅਰ ਕੁਆਲਿਟੀ ਇੰਡੈਕਸ ਲਗਾਤਾਰ ਤਿੰਨ ਸੌ ਤੋਂ ਪਾਰ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਬੇਹੱਦ ਚਿੰਤਾ ਦਾ ਵਿਸ਼ਾ। ਹਾਲਾਂਕਿ ਕਿਹਾ ਜਾਂਦਾ ਕਿ ਚੰਡੀਗੜ੍ਹ ਦੇ ਵਿੱਚ ਤਾਂ ਬਹੁਤ ਸਾਰੀ ਗ੍ਰੀਨਰੀ ਹੈ, ਖੁੱਲ੍ਹਾ ਡੁੱਲਾ ਏਰੀਆ ਹੈ, ਉਸ ਦੇ ਬਾਵਜੂਦ ਵੀ ਚੰਡੀਗੜ੍ਹ 'ਚ ਇੰਨਾ ਪੋਲਿਊਸ਼ਨ ਹੈ ਉਹ ਕਿਉਂ ਨਜ਼ਰ ਆ ਰਿਹਾ ਹੈ? ਤਾਂ ਬੇਹੱਦ ਚਿੰਤਾਜਨਕ ਵਿਸ਼ਾ ਅਸੀਂ ਤਾਂ ਕਹਿ ਰਹੇ ਕਿਉਂਕਿ ਜਿਸ ਹਿਸਾਬ ਦੇ ਨਾਲ ਏਅਰ ਕੁਆਲਿਟੀ ਇੰਡੈਕਸ ਦਿਨ ਪ੍ਰਤੀ ਦਿਨ ਵਾਧਾ ਉੱਚ ਦਰਜ ਕੀਤਾ ਜਾ ਰਿਹਾ, ਤਾਂ ਆਉਣ ਵਾਲਾ ਸਮਾਂ ਉਹ ਬਹੁਤ ਘਾਤਕ ਸਾਬਤ ਲੋਕਾਂ ਦੇ ਲਈ ਹੋਣ ਵਾਲਾ, ਕਿਉਂਕਿ ਬੱਚਿਆਂ ਦੀ ਗੱਲ ਕਰੀਏ, ਬਜ਼ੁਰਗਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਸਾਹ ਲੈਣ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਗਲੇ 'ਚ ਖਰਾਸ਼ ਹੋ ਰਹੀ ਹੈ, ਅੱਖਾਂ ਦੇ ਵਿੱਚ ਜਲਨ ਹੋ ਰਹੀ ਹੈ। ਤਾਂ ਜਿਹੜੇ ਮਾਹਰ ਡਾਕਟਰਾਂ ਦੇ ਵੱਲੋਂ ਵੀ ਇਹੀ ਸਲਾਹ ਦਿੱਤੀ ਜਾਂਦੀ ਹੈ ਕਿ ਜੇਕਰ ਤੁਹਾਨੂੰ ਜ਼ਰੂਰੀ ਕੰਮ ਨਹੀਂ ਤਾਂ ਘਰ ਦੇ ਵਿੱਚ ਹੀ ਰੁਕੋ, ਬਾਹਰ ਨਾ ਨਿਕਲੋ। ਪਰ ਸਵੇਰ ਦੇ ਸਮੇਂ, ਤੜਕੇ ਦੇ ਸਮੇਂ ਬੱਚੇ ਜਦੋਂ ਸਕੂਲ ਜਾਂਦੇ ਨੇ ਤਾਂ ਬੱਚਿਆਂ ਨੂੰ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਪੜ੍ਹਾਈ ਵੀ ਜ਼ਰੂਰੀ ਹੈ, ਸਕੂਲੇ ਤਾਂ ਬੱਚਿਆਂ ਨੇ ਜਾਣਾ ਹੀ ਹੈ ਔਰ ਲੋਕਾਂ ਨੇ ਵੀ ਘਰੋਂ ਬਾਹਰ ਨਿਕਲਣਾ ਹੈ, ਕਾਰੋਬਾਰ ਕਰਨੇ ਨੇ ਤਾਂ ਜੋ ਆਪਣਾ ਪੇਟ ਆ ਉਹ ਪਾਲ ਸਕਣ। ਪਰ ਇਸ ਦੇ ਉੱਤੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਕੰਮ ਕਰਨ ਦੀ ਬੇਹੱਦ ਜ਼ਰੂਰਤ ਜ਼ਰੂਰਤ ਹੈ, ਤਾਂ ਜੋ ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਜਿਸ ਜਿਸ ਹਿਸਾਬ ਨਾਲ ਲਗਾਤਾਰ ਪੋਲਿਊਸ਼ਨ ਵੱਧਦਾ ਜਾ ਰਿਹਾ ਤਾਂ ਉਸ ਦੇ ਉੱਤੇ ਵਿਰਾਮ ਹੈ ਜਿਹੜਾ ਕਿ ਉਹ ਲਗਾਇਆ ਜਾ ਸਕੇ, ਵਾਤਾਵਰਨ ਨੂੰ ਸਾਫ਼ ਰੱਖਿਆ ਜਾ ਸਕੇ। ਆਬੋ ਹਵਾ ਬਿਲਕੁਲ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ ਹੈ, ਸਾਹਾਂ ਤੇ ਵੀ ਸੰਕਟ ਹੈ ਜਿਹੜਾ ਉਹ ਬਣਿਆ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦਿਗਪਾਲ, DainikSavera, ਲੁਧਿਆਣਾ।